ਆਹ ਪਿੰਡ ਘੋਨੇਵਾਲ ਦੇ ਹਾਲਾਤ ਇੱਕ।
ਮੈਂ ਤਾਂ ਕਿਹਾ ਤੂੰ ਸਾਡੇ ਕੋਲ ਰਹਿ ਇੱਥੇ, ਕੋਈ ਨਹੀਂ, ਹੁਣ ਕਿਹੜਾ ਆਉਣਾ, ਹੁਣ ਆ ਗਿਆ। ਚੱਲ ਇੱਕ ਅੱਧਾ ਦਿਨ ਖਲੋ ਕੇ ਆ ਜਾ। ਹੋਰ ਜੀ ਬਾਬੂ ਜੀ?
ਸਤਿ ਸ਼੍ਰੀ ਅਕਾਲ ਜੀ।
ਆਈ ਆ, ਚਲੋ ਆ ਜਾਓ ਭਾਜੀ।
ਆਹ ਘੋਨੇਵਾਲ ਇੱਕੋ ਪਿੰਡ ਦੇ ਵਿੱਚ ਇੱਕੋ ਹੀ ਕੋਠੀ ਦੀ ਮਸ਼ਹੂਰੀ ਹੋਈ ਜਾਂਦੀ ਆ। ਆਹ ਵੇਖੋ ਕੀ ਹਾਲਾਤ ਆ ਇੱਥੇ ਰਹਿਣ ਵਾਲੇ ਮੇਰੇ ਵੀਰਾਂ ਭਰਾਵਾਂ ਦਾ, ਵੇਖੋ ਕੀ ਹਾਲ ਬਣਿਆ। ਇੱਕੋ ਘਰ ਦੀ ਮਸ਼ਹੂਰੀ ਕਰੀ ਜਾਂਦੇ, ਇੱਕੋ ਥਾਂ ਤੇ ਹੀ ਪੈਸਾ ਵੰਡੀ ਜਾਂਦੇ ਆ। ਵੇਖੋ ਆਹ ਸਾਰੇ ਘਰਾਂ ਦਾ ਹਾਲਾਤ ਕੀ ਆ, ਹੈ ਕੋਈ ਇੱਥੇ ਰਹਿਣ ਦਾ ਅੱਜ? ਆਹ ਵੇਖੋ ਕੀ ਬਣਿਆ ਹੋਇਆ ਵਾ ਕਿ ਲੋਕਾਂ ਦੇ ਘਰ ਬੈਠੇ ਹੋਏ ਆ। ਵੇਖੋ ਚਾਰ ਚੁਫੇਰੇ ਅਜੇ ਵੀ ਪਾਣੀ ਆ। ਅੱਛਾ, ਚਾਰ ਚੁਫੇਰੇ ਵੇਖੋ ਪਾਣੀ ਆ ਅਜੇ ਵੀ। ਇਹ ਘੋਨੇਵਾਲ ਪਿੰਡ ਰਮਦਾਸ ਦੇ ਹਾਲਾਤ ਆ। ਆਹ ਸਾਹਮਣੇ ਘਰ ਆ, ਉੱਥੇ ਵੀ ਪਾਣੀ ਆ ਜੀ। ਆਹ ਬਾਥਰੂਮ ਆ, ਵੇਖੋ ਇੱਕ ਬੰਨੇ ਨੂੰ ਬਿਲਕੁਲ ਸਾਈਡ ਨੂੰ ਡਿੱਗ ਪਿਆ।
ਸਾਡੇ ਵਾਲੇ ਬਾਥਰੂਮ ਦੀਆਂ ਪਾਉਣੀਆਂ ਸੀ ਨਾ, ਸਾਡੇ ਵਾਲੇ ਦੀਆਂ।
ਆਹ ਬਾਥਰੂਮ ਦੇ ਹਾਲਾਤ ਵੇਖ ਲਓ, ਆਹ ਬਾਥਰੂਮ ਫਲੱਸ਼ ਆ, ਇਹ ਥੋੜ੍ਹਾ ਚਿਰ ਹੋਇਆ ਮੇਰੇ ਵੀਰ ਨੇ ਬਣਵਾਏ ਆ। ਆਹ ਕੀ ਹਾਲਾਤ ਆ ਵੇਖੋ।
ਇਹ ਜਿੰਨੇ ਵੀ ਮੇਰੇ ਪ੍ਰੈਸ ਰਿਪੋਰਟਰ, ਮੇਰੇ ਭਰਾ, ਮੇਰੇ ਬਹੁਤ ਹੀ ਅਜੀਜ਼ ਮੇਰੇ ਮਿੱਤਰ ਆ, ਜਿੰਨੇ ਵੀ ਵੀਡੀਓ ਬਣਾਉਂਦੇ ਆ, ਜਿੰਨੇ YouTube channel ਚਲਾਉਂਦੇ ਆ, ਸਾਰੇ ਮੇਰੇ ਵੀਰ ਭਰਾਵਾਂ ਨੂੰ ਇੱਕੋ ਹੀ ਮੇਰੀ ਬੇਨਤੀ ਹੈ ਕਿ ਵੀਰੇ, ਸਾਰੇ ਘਰਾਂ 'ਚ ਫਿਰਿਆ ਕਰੋ, ਇੱਕੋ ਹੀ ਘਰ ਦੀ ਮਸ਼ਹੂਰੀ ਨਾ ਕਰੋ। ਵੇਖੋ, ਉਹਨਾਂ ਦਾ ਤਾਂ ਨੁਕਸਾਨ ਬਹੁਤ ਹੋਇਆ ਵਾ, ਮੈਂ ਵੀ ਉਸ ਗੱਲ ਨਾਲ ਐਗਰੀ ਹਾਂ, ਬਹੁਤ ਨੁਕਸਾਨ ਹੋਇਆ। ਪਰ ਮੈਂ ਚਾਹੁੰਦਾ ਹਾਂ ਕਿ ਹਰ ਇੱਕ ਦੀ ਮਦਦ ਹੋਵੇ, ਹਰ ਇੱਕ ਮੇਰੇ ਵੀਰ ਭਰਾ ਦੀ। ਪਿੰਡ ਘੋਨੇਵਾਲ ਰਮਦਾਸ, ਇਸ ਪਿੰਡ ਦੇ ਸਾਰੇ ਹਾਲਾਤ ਆ, ਸਾਰੇ ਘਰਾਂ ਦੇ ਇਹੋ ਜਿਹੇ ਹਾਲਾਤ ਹੋਏ ਆ। ਅੱਗੇ ਚੱਲ ਕੇ ਤੁਹਾਨੂੰ ਇਹਨਾਂ ਦੇ ਅੰਦਰ ਵੀ ਵਿਖਾਲਦੇ ਆ ਲੋਕਾਂ ਦੇ ਕੀ ਹਾਲਾਤ ਲੋਕਾਂ ਦੇ ਬਣੇ ਹੋਏ ਆ। ਆ ਵੇਖੋ, ਇੱਕੋ ਘਰ ਦੀ ਮਸ਼ਹੂਰੀ ਕਰਕੇ ਆਪਾਂ ਇੱਕੋ ਘਰ ਦੇ ਵਿੱਚ ਨੁਕਸਾਨ ਤੇ ਚਲੋ ਉਹਦਾ ਭਰਾ ਦਾ ਬਹੁਤ ਹੋਇਆ ਵਾ, ਕੋਠੀ ਵਿਚਾਰੇ ਦੀ ਸਾਰੀ ਵਹਿ ਗਈ ਆ, ਪਰ ਸਾਰੇ ਘਰਾਂ ਦਾ ਇਹੀ ਹਾਲਾਤ ਆ, ਸਾਰੇ ਘਰਾਂ ਦੇ ਇਹੀ ਹਾਲਾਤ ਆ, ਹਰ ਇੱਕ ਘਰ ਦੇ ਵਿੱਚ ਇਹ ਨੁਕਸਾਨ ਸਾਰੇ ਪਾਸੇ ਹੋਇਆ
ਇੱਧਰ ਵੀ ਸਾਰੀ।
ਆ। ਸਾਰੇ ਅੰਦਰ ਬੈਠੇ ਹੋਏ ਆ ਇਹਨਾਂ ਦੇ ਸਾਰੇ। ਅਜੇ ਹੁਣੇ ਹੀ ਮੇਰੇ ਵੀਰ ਨੇ ਪਤਾ ਨਹੀਂ ਕਿੱਦਾਂ ਕਰਜ਼ਾ ਚੁੱਕ ਕੇ ਕਿੱਦਾਂ ਕੀਤਾ, ਕਿੱਦਾਂ ਨਹੀਂ, ਕਿੱਦਾਂ ਘਰ ਬਣਾਇਆ, ਸਾਰਾ ਬਹਿ ਗਿਆ।
ਉਹ ਵੇ ਸਾਰੀ ਕੰਧ ਛੱਡ ਗਈ। ਇੰਨਾ ਕੁ ਬਹਿ ਗਈ, ਗੁੱਠ ਗੁੱਠਾ ਗੁੱਠਾ ਸਾਰੀ ਹੀ ਬਹਿ ਗਈ।
ਚਾਚੀ, ਤੁਹਾਡੀਆਂ ਨੁੱਕਰਾਂ ਹੀ ਬਹਿ ਗਈਆਂ। ਤੁਹਾਡੇ ਇੱਧਰ ਆਉਣਗੇ, ਉੱਧਰ ਵੀ ਪਰੇ ਵੀ ਵਿਖਾਇਓ ਉਹਨਾਂ ਨੂੰ। ਭਾਜੀ, ਮੇਰਾ ਵਾਲਾ ਫੋਨ ਤੁਹਾਡੇ ਕੋਲ ਨਾ?
ਹੂੰ।